ਹਾਂਜੀ, ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਕਨੇਡਾ ਦਾ ਵਿਆਹ ਤੇ ਅੱਜ ਪਹਿਲਾ ਦਿਨ ਹੈ ਵਿਆਹ ਦਾ। ਅੱਜ ਸ਼ੁਰੂਆਤ ਹੈ ਤੇ ਵਿਆਹ ਇੱਥੇ ਜਾਗੋ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਨਾ ਜੀ? ਤੇ ਜਾਗੋ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਸ਼ਾਮ ਦੇ ਵੱਜੇ ਹੋਏ ਆ ਲਗਭਗ 5 ਤੇ ਅਸੀਂ ਸਰੀ ਦੇ ਵਿੱਚ ਆ ਤੇ ਸਰੀ ਪੰਜਾਬੀਆਂ ਦਾ ਗੜ੍ਹ ਹੈ, ਤੁਹਾਨੂੰ ਦਿਖਾਉਂਦੇ ਰਹੇ ਹਾਂ। ਸੋ ਹਾਂਜੀ, ਅੱਜ ਹੁਣ ਕੀ ਕੁਛ ਹੁੰਦਾ ਕਨੇਡਾ ਦੀ ਜਾਗੋ ਦੇ ਵਿੱਚ ਤੇ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਲੈ ਵੀ ਪਹੁੰਚ ਗਏ ਆਪਾਂ ਵਿਆਹ ਵਾਲੇ ਘਰ ਤੇ ਪੂਰਾ ਮਾਹੌਲ ਭਖਿਆ ਪਿਆ ਜਾਗੋ ਵਾਲਾ ਇੱਥੇ। ਦਿਖਾਉਂਦੇ ਆ ਤੁਹਾਨੂੰ ਹੁਣ ਥੋੜਾ ਜਿਹਾ ਨੇੜੇ ਹੋ ਕੇ ਕਨੇਡਾ ਦੀ ਜਾਗੋ। ਟਰੈਕਟਰਾਂ ਟਰੂਕਟਰਾਂ ਤੇ ਨਿਕਲਦੀ ਹੁੰਦੀ ਆ, ਪਹਿਲਾਂ ਦੇਖਦੇ ਹੁੰਦੇ ਸੀ। ਕਿੱਦਾਂ ਜੀ? ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਜੀ ਵਧੀਆ ਵਧੀਆ। ਹਾਂਜੀ।
ਬਹੁਤ ਸੋਹਣਾ ਪ੍ਰੋਗਰਾਮ ਹੈ ਤਾਂ ਉਹ ਵੀ ਰਿਚੁਅਲਸ ਕਰਦੇ ਆ ਜਿਵੇਂ ਆਪਣੇ ਪੰਜਾਬ 'ਚ ਕਰਦੇ ਆ।
ਕੀ ਕਰ ਰਹੇ?
ਹੋ ਰਿਹਾ ਹੁਣ ਨਾਨਕਿਆਂ ਦਾ।
ਚਲੋ ਦੇਖੀਏ ਨਾਨਕਿਆਂ ਦਾ welcome.
ਸੰਗੀ ਕਿਉਂ ਜਾਂਦੀ? ਘਰ ਦਾ ਵਿਆਹ ਆ।
ਹਾਏ। ਸੌਰੀ। ਰੈਬ ਕਿੱਥੇ ਆ? ਕਿੱਦਾਂ ਭਾਜੀ? ਠੀਕ ਹੋ ਭਾਜੀ? ਦੰਦੀ ਜਿਹੜੀ ਤੁਹਾਡੇ ਦੰਦੀ ਵੱਢੀ ਸਾਡੇ ਸਬਸਕ੍ਰਾਈਬਰ ਨੇ, ਉਹ ਸਹੀ ਹੈ? ਆ ਲਓ ਜੀ, ਇਹ ਟਰੈਕਟਰ ਸਜਾਇਆ ਹੋਇਆ ਐਮਕੇ ਸੰਘੇੜਾ ਤੇ ਫੋਰਡ ਫਾਰਮ ਟਰੈਕ, ਇਹ ਵੀ ਉੱਥੋਂ ਆਏ ਹੋਏ ਆ। ਇਹਨਾਂ ਦੇ ਜਾਗੋ ਕੱਢਣੀ ਹੈ। ਉਹ ਟਰਾਲੀ ਤੇ ਬਹਿ ਕੇ। ਸਾਰੀਆਂ ਚੀਜ਼ਾਂ ਇਹ ਉਧਰੋਂ ਆਈਆਂ ਹੋਈਆਂ ਐ ਆਪਣੇ, ਉਧਰੋਂ ਬਣ ਬਣ ਉਧਰੋਂ ਆਉਂਦੀਆਂ, ਉਹ ਕਰਾਉਂਦੇ ਆ। ਇਹਦੇ ਤੇ ਬਹਿ ਕੇ ਕਿਵੇਂ ਹੁੰਦਾ, ਅਸੀਂ ਤਾਂ ਆਪ ਫਸਟ ਟਾਈਮ ਦੇਖਣਾ ਹੈਗਾ। Welcome to Harleen Wedding Week. ਮੁਬਾਰਕਾਂ ਹਰਲੀਨ ਭੈਣ ਨੂੰ। ਆਹ ਪਿੰਡ ਦਾ ਨਾਮ ਹੈ, ਇਹੀਆਂ ਜਿਹੀਆਂ ਚੀਜ਼ਾਂ ਕਰਦੇ ਆ, ਗਰੇਵਾਲ ਰੈਜ਼ੀਡੈਂਸ। ਗਰੇਵਾਲਾਂ ਦਾ ਵਿਆਹ ਹੈਗਾ। ਜੈ ਜੈ। ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ।
ਲਓ ਜੀ, ਘਰ ਆਇਆਂ ਨੂੰ ਸ਼ਗਨ ਤੇ ਦੋ ਲੱਡੂ ਤੇ
ਆਪਣੇ ਵਿਆਹ 'ਤੇ ਵੀ ਤਾਂ ਮੰਮੀ ਹੋਰਾਂ ਨੇ ਦਿੱਤਾ ਸੀ।
ਆ ਸਾਰਿਆਂ ਨੂੰ ਥਾਲ ਭਰ ਕੇ ਲੱਡੂਆਂ ਦਾ ਖੜ੍ਹਦੇ ਆ। ਰੀਤੀ ਰਿਵਾਜ ਉਹੀ ਹੈ। ਚਲੋ ਵਧੀਆ। ਆਹ ਦੇਖੋ ਬਾਈ ਸਾਡੇ ਸਜ ਧਜ ਕੇ। ਬਾਈ, ਤੂੰ ਤਾਂ ਪੱਗ ਈ ਬਾਹਲੀ ਸੋਹਣੀ ਬੰਨ੍ਹਦੇ ਹੋ।
ਬਸ।
ਮੈਂ ਕਹਿੰਦਾ ਰੋਜ਼ ਬੰਨ੍ਹ ਕੇ ਰੱਖਿਆ ਹੈਂ। ਕਈ ਚੀਜ਼ਾਂ ਰਿਵੀਲ ਨਹੀਂ ਕਰੀਦੀਆਂ ਹੁੰਦੀਆਂ ਨਾ, ਮਤਲਬ ਕਦੇ ਕਦੇ। ਹੈਂ? ਲਓ ਜੀ, ਹੁਣ ਪਿੰਡ 'ਚ ਗੇੜਾ ਕੱਢਣ ਚੱਲੇ ਆਂ ਅਸੀਂ, ਸਰੀ ਪਿੰਡ 'ਚ। ਜਿਵੇਂ ਆਪਣੇ ਪਿੰਡ 'ਚ ਸ਼ਰੀਕੇ ਕਬੀਲੇ ਵਾਲਿਆਂ ਦੇ ਗੇੜਾ ਕੱਢਦੇ ਹੁੰਦੇ ਆ ਨਾ, ਤੇ ਇੱਥੇ ਵੀ ਆਂਢ ਗੁਆਂਢ ਦੇ ਸਾਰੇ ਗੇੜਾ ਕੱਢ ਕੇ ਆਉਂਦੇ ਆ। ਮੈਂ ਕਿਹਾ ਕੁਲਦੀਪ ਨੇ ਬਾਈ ਤਾਂ ਪੱਗ ਇੰਨੀ ਸੋਹਣੀ ਬੰਨ੍ਹਦੇ ਆ ਹਨਾ, ਬੰਨ੍ਹ ਕੇ ਰੱਖਣੀ ਚਾਹੀਦੀ ਆ ਨਾ। ਦੇਖੋ ਕਿੰਨੀ ਸੋਹਣੀ ਪੱਗ ਬੰਨ੍ਹਦੇ ਆ ਯਾਰ। ਹੈਂ? ਅੱਜ ਨਹੀਂ ਪਛਾਣ ਆਉਂਦਾ ਹਨਾ। ਮਾਰ ਦਿਓ ਜੀ ਫੁਕਾਰਾ। ਵਾਹ, ਚਲਾ ਦੇ ਫੋੜ। ਲਓ ਜੀ, ਬਜ਼ੁਰਗ ਕਹਿੰਦੇ ਟਰਾਲੀ 'ਚ ਬੈਠਣ ਲੱਗਿਆ ਕੁਛ, ਤੇ ਨਿਆਣਿਆਂ ਨੂੰ ਤਾਂ ਚੜ੍ਹਾਤਾ ਸੀ ਟਰਾਲੀ 'ਚ। ਪਤਾ ਨਹੀਂ ਹੁਣ ਕਿੰਨੀ ਕੁ ਦੂਰ ਦਾ ਗੇੜਾ ਦੇਣਾ, ਜੇ ਜ਼ਿਆਦਾ ਦੂਰ ਹੈ ਜਾਂ ਨੇੜੇ ਨੇੜੇ ਦੇਣਾ। ਆਪਾਂ ਤਾਂ ਤੁਰ ਕੇ ਚੱਲਾਂਗੇ ਭੈਣੇ, ਤੁਰ ਕੇ ਜਾਵਾਂਗੇ। ਹਾਂ, ਰੌਣਕ ਮੇਲਾ ਲੱਗਿਆ ਰਹੂ।
ਜਾਗੋ ਚੱਕਣੀ ਹੈ ਜੀ ਤਾਂ।
ਤਿਆਰੀਆਂ ਹੋ ਗਈਆਂ ਜੀ। ਰਹਿ ਵੀਰੇ, ਜਿਵੇਂ ਆਪਣੇ ਪੰਜਾਬ 'ਚ ਲੋਕਾਂ ਦੇ ਕੌਲੇ ਕੂਲੇ ਭੰਨ ਕੇ ਆਉਂਦੇ, ਇੱਥੇ ਵੀ ਭੰਨਣਾ ਕੁਛ?
ਇੱਥੇ ਵੀ ਕੁਛ ਕਰਾਂਗੇ ਜੀ।
ਭੰਨਣਾ ਕਿਸੇ ਦਾ ਕੁਛ?
ਕੁਛ ਤਾਂ ਕਰਾਂਗੇ।
ਪੁਲਿਸ ਤਾਂ ਨਹੀਂ ਬੁਲਾਊ ਅਗਲਾ? ਬਾਹਰ ਦੀ ਜਾਗੋ ਤਾਂ ਭੈੜੀ ਹੁੰਦੀ ਐ, ਆਪਣੇ ਪੰਜਾਬ ਵਾਲੀ ਜਾਗੋ ਭੈੜੀ ਹੁੰਦੀ ਐ, ਕਨੇਡਾ ਵਾਲੀ ਪਹਿਲੀ ਵਾਰ ਦੇਖਣ ਲੱਗਿਆ ਅੱਜ, ਕਨੇਡਾ ਵਾਲੀ ਜਾਗੋ ਕਿੱਦਾਂ। ਹਾਂ, ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ? ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ, ਠੀਕ ਠਾਕ ਜੀ? ਹਾਂਜੀ, ਆ ਜਾਓ, ਆ ਜਾਓ, ਚੱਲੀਏ ਜਾਗੋ 'ਚ। ਇਹ ਦੁਪਹਿਰੇ ਜਾਗੋ ਨਿਕਲਦੀ ਐ ਭੈਣੇ, ਸ਼ਾਮ ਨੂੰ ਤਾਂ ਜਾਗੋ ਨਿਕਲਦੀ ਦੇਖਿਆ, ਦੁਪਹਿਰੇ ਵਾਲੀ ਕਨੇਡਾ 'ਚ ਨਿਕਲਦੀ ਐ। 5 ਵੱਜ ਗਏ। ਇਹ ਕਨੇਡਾ ਵਾਲੇ ਦੁਪਹਿਰੇ ਜਾਗੋ ਕੱਢਦੇ ਆ। ਅੱਛਾ। ਇੱਥੇ ਨਾ, ਮਤਲਬ ਆਂਢ ਗੁਆਂਢ 'ਚ ਗੇੜਾ ਦੇਣਗੇ ਇਹ। ਤੇ ਦੇਖੋ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਿਆਂ ਨੂੰ ਪਤਾ ਹੀ ਹੈ। ਨਹੀਂ ਲੋਕ ਕਹਿੰਦਾ ਕੰਪਲੇਂਟ ਕਰ ਦਿੰਦੇ ਆ, ਬਾਹਰ ਐਂ ਕਰ ਦਿੰਦੇ ਆ, ਪਰ ਇੱਥੇ ਇਹ ਹੈ ਵੀ ਸਾਰਿਆਂ ਨੂੰ ਪਤਾ ਹੀ ਹੈ, ਸਾਰੇ ਪੰਜਾਬੀ ਓ ਰਹਿੰਦੇ ਆਲੇ ਦੁਆਲੇ।
ਵਾਹ! ਆਹ ਪਹਿਲੀ ਵਾਰੀ ਦੇਖਿਆ ਕੰਮ। ਕਿਵੇਂ ਜੀ? ਦੱਬ ਕੇ। ਓਏ, ਓਏ ਬੱਲੇ! ਇਹ ਕਹਿੰਦੇ 5-7 ਸਾਲਾਂ ਦੀ ਸ਼ੁਰੂ ਹੋਇਆ ਐ ਜਾਗੋ ਦਾ ਸਿਸਟਮ। ਕਹਿੰਦੇ ਪਹਿਲਾਂ ਨਹੀਂ ਹੁੰਦਾ ਸੀਗਾ, ਪਹਿਲਾਂ ਨਾਰਮਲੀ ਵਿਆਹ ਹੁੰਦੇ ਸੀ। ਕਨੇਡਾ 'ਚ ਵੀ ਬਹੁਤ ਕੁਝ ਬਦਲੀ ਜਾਂਦਾ ਹੈਗਾ। ਤੇ ਦੇਖੋ, ਵਾਹ! ਆਹ ਕੁਛ ਗੁਆਂਢੀ ਖੜੇ ਦੇਖਦੇ ਆ, ਇੱਧਰ ਦੇਖੋ ਭੈਣੇ, ਆਹ ਕੁਛ ਗੁਆਂਢੀ ਖੜੇ ਦੇਖੀ ਜਾਂਦੇ, ਇਹਨਾਂ ਨੂੰ ਸੱਦਿਆ ਨਹੀਂ ਆਪਾਂ। ਇਹਦੇ ਕਨੇਡਾ 'ਚ ਖਾਸ ਰਿਸ਼ਤੇਦਾਰ ਹੀ ਆਉਂਦੇ ਨੇ, ਸਾਰਾ ਪਿੰਡ ਨਹੀਂ ਆਉਂਦਾ। ਇਹਨਾਂ ਨੂੰ ਦਿਖਾਉਣ ਲਈ ਆ ਜਾਗੋ। ਆਓ ਦੇਖੋ। ਤਕੜੇ ਹੋ? ਸਾਰੇ ਪੰਜਾਬ ਵਾਲੇ ਰਹਿੰਦੇ ਆ ਯਾਰ। ਕੀ ਹਾਲ ਆ ਬਾਈ ਜੀ? ਹੋਰ ਬਜ਼ੁਰਗੋ, ਆ ਜਾਓ। ਟਰੈਕਟਰ ਤੇ ਤਾਂ ਨਹੀਂ ਚੜ੍ਹਨਾ? ਅੱਛਾ, ਚਲੋ ਆ ਜਾਓ, ਨਾਲ ਨਾਲ ਚੱਲਦੇ ਆ। ਇਹਦਾ ਘਰ ਘੁਰ ਜੇ ਦੇਖ ਕੇ ਹੀ ਲੱਗਦਾ ਵੀ ਕਨੇਡਾ ਹੈ, ਨਹੀਂ ਤਾਂ ਪੰਜਾਬ ਹੀ ਹੈ। ਪੂਰੇ ਸਰੀ ਚ, ਸਰੀ ਦੇ ਆਲੇ ਦੁਆਲੇ ਜਿੰਨਾ ਆਂਢ ਗੁਆਂਢ ਇਹਨਾਂ ਦਾ, ਉਹ 'ਚ ਸਾਰੇ 'ਚ ਗੇੜਾ ਦੇਣਾ।
ਸਾਰਾ ਇਹ ਸਰੀ ਪਿੰਡ ਹੈ, ਸਰੀ ਪਿੰਡ ਦੀਆਂ ਗਲੀਆਂ। ਉਹ ਦੇਖੋ ਘਰ ਆਪਣੇ ਬੰਦਿਆਂ ਦੇ। ਆਹ ਦੇਖੋ, ਐਂ ਬਾਹਰ ਨਿਕਲ ਜਾਂਦੇ ਨੇ ਬਜ਼ੁਰਗਾਂ। ਦੇਖੋ, ਫਿਰ ਦੇਖਦੇ ਆ ਜਿਵੇਂ ਪੁਰਾਣੇ ਟਾਈਮ 'ਚ ਬਰਾਤਾਂ ਨੂੰ ਦੇਖਦੇ ਹੁੰਦੇ ਸੀ ਨਾ। ਜਾਗੋ ਤੁਰੀ ਫਿਰਦੀ ਆ ਗਲੀਆਂ ਵਿੱਚੋਂ ਦੀ। ਆਹ ਦੇਖੋ ਕੱਦੂ ਲਾ ਰਖੇ। ਇਹ ਸਰੀ ਪਿੰਡ 'ਚ ਤੁਰਦੇ ਫਿਰਦੇ ਦਿਖਾ ਦੇਵਾਂ ਤੁਹਾਨੂੰ। ਐ ਕੱਦੂ ਚੜ੍ਹ ਲੈਂਦੇ ਆਪਣੇ ਵਾਲੇ। ਬਾਪੂ ਜੀ, ਕੱਦੂ ਲਾ ਰੱਖਿਆ ਹੈ, ਸਾਰਾ ਕੁਝ ਹੈ।
ਸਭ ਕੁਝ ਮਿਲਦਾ, ਟਮਾਟਰ, ਕੱਦੂ,
ਟਮਾਟਰ, ਕੱਦੂ, ਮਿਰਚਾਂ। ਦੇਖੋ ਰੰਗ ਕਰਤਾਰ ਦੇ।
ਰਘੂਵਰ ਤੋਂ ਸਰਪੰਚ।
ਇਹ ਕਨੇਡਾ ਬਣਾਤਾ ਪੰਜਾਬ ਆਪਾਂ। ਉਹ ਦੇਖੋ ਕਿੱਥੇ ਚੜ੍ਹੇ ਖੜੇ ਲੋਕ, ਕੋਠਿਆਂ ਤੇ ਚੜ੍ਹ ਚੜ੍ਹ ਦੇਖਦੇ ਆ।
ਆ ਲਓ।
ਬੱਲੇ ਬੱਲੇ। ਸ਼ਾਬਾਸ਼। ਪ੍ਰਾਹੁਣਾ ਨਹੀਂ ਥੱਕਦਾ ਅੱਜ। ਇਹ ਵੱਡੀ ਭੈਣ ਹੈ ਸਾਡੀ। ਆ ਜੁੱਤੀ ਨੂੰ ਲਵਾ ਦੇ ਘੁੰਗਰੂ, ਬਾਈ ਤਾਂ ਸਾਡਾ ਇੰਡੀਆ ਗਿਆ ਹੋਇਆ।
ਵਾਰੀ ਵਾਰੀ ਬਰਸੀ ਖੰਡ ਗਿਆ ਸੀ ਖੱਜਲਿਆਂ ਦੀ ਘੋੜੀ।
ਵਾਰੀ ਬਰਸੀ ਖੰਡ ਗਿਆ ਸੀ ਖੱਜਲਿਆਂ ਦੀ ਘੋੜੀ।
ਗਿੱਧਾ ਤਾਂ ਪਾਈਏ ਤੇਰੇ ਪੰਦੀ ਜੋੜੀ।
ਗਿੱਧਾ ਤਾਂ ਪਾਈਏ ਤੇਰੀ ਪੰਦੀ ਜੋੜੀ, ਗਿੱਧਾ ਤਾਂ ਪਾਈਏ ਤੇਰੀ ਪੰਦੀ ਜੋੜੀ, ਗਿੱਧਾ ਤਾਂ ਪਾਈਏ ਤੇਰੀ ਪੰਦੀ ਜੋੜੀ।
ਇਹ ਬਈ ਨੇੜੇ ਤੇੜੇ ਜਿਹੜਾ ਆਪਣਾ ਏਰੀਆ ਹੁੰਦਾ ਹੈ, ਗਲੀ ਗੁਆਂਢ ਕਹਿ ਸਕਦੇ ਹੋ, ਉੱਥੇ ਉੱਥੇ ਗੇੜਾ ਦੇ ਕੇ ਆਉਂਦੇ ਆ। ਤੇ ਮੈਨੂੰ ਤਾਂ ਐਂ ਸੀ ਪਤਾ ਨਹੀਂ ਕਿੱਡਾ ਕੁ ਵੱਡਾ ਗੇੜਾ ਹੋਊਗਾ। ਤੇ ਇਸ ਤਰ੍ਹਾਂ ਦੀ ਜਾਗੋ ਹੁੰਦੀ ਹੈ। ਇਦੋਂ ਬਾਅਦ ਚ ਹੁਣ ਇੱਥੇ ਆ ਕੇ ਸਮਾਪਤ ਹੋ ਜੂ। ਕਹਿੰਦੇ ਇਦੋਂ ਬਾਅਦ ਚ ਜਿਹੜਾ ਹਾਲ 'ਚ ਕੋਈ ਪ੍ਰੋਗਰਾਮ ਰੱਖਿਆ ਹੁੰਦਾ ਹੈਗਾ ਖਾਣ ਪੀਣ ਦਾ ਜਾਂ ਹੋਰ, ਘਰੇ ਨਹੀਂ ਹੁੰਦਾ ਤੇ ਘਰਾਂ 'ਚ ਨਹੀਂ ਹੁੰਦਾ ਆਮ। ਤੇ ਸੋਹਣੀ ਸੀ ਹੈ ਨਾ, ਪਰ ਮੈਂ ਕਨੇਡਾ ਦਾ ਤੁਸੀਂ ਐਂ ਦੇਖ ਲਓ।
ਦੇਖਦੇ ਹੁੰਦੇ ਸੀ ਨਾ, ਮਿਸ ਹੋ ਗਈਆਂ ਕਈ ਚੀਜ਼ਾਂ ਤਾਂ ਹੋਈਆਂ ਜਿਹੜੀਆਂ ਮਿਸ ਹੋ ਗਈਆਂ। ਬਹੁਤ ਸੋਹਣੀ ਸੀ ਨਾ।
ਮੈਂ ਕਿਹਾ ਕਨੇਡਾ ਦਾ ਐਂ ਦੇਖ ਲਓ, ਗੁਆਂਢੀ ਝਾਕੀ ਜਾਂਦੇ ਆ, ਗੁਆਂਢੀ ਆਉਂਦਾ ਕੋਈ ਨਹੀਂ।
ਪਰ ਆਉਂਦਾ ਨਹੀਂ। ਪਹਿਲਾਂ ਮੈਨੂੰ ਐ ਸੀ ਜਿਹੜੇ ਕਾਫੀ ਜਾਣੇ ਖੜੇ ਸੀ, ਮੈਂ ਕਿਹਾ ਉਹਨਾਂ ਦੇ ਘਰੇ ਜਾਣਾ ਹੋਣਾ।
ਹਾਂ, ਮੈਨੂੰ ਐ ਸੀ ਵੀ ਕਿਤੇ ਸ਼ਰੀਕੇ ਕਬੀਲੇ ਦੇ ਘਰਾਂ 'ਚ ਜਾਣਾ ਹੋਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਬੋਲੋ ਜੀ। ਸ਼ੁਕਰੀਆ ਜੀ, thank you.
ਸਾਰਾ ਦਿਨ ਦੇਖਦੇ ਤੁਹਾਨੂੰ।
ਆ ਜਾਓ, ਆ ਜਾਓ, ਇੱਥੇ ਫੋਟੋ ਖਿੱਚ ਲੈਣੇ ਕੋਈ ਨਹੀਂ। ਚਲੋ ਭੈਣੇ।
ਕਰਵਾ ਲਓ ਜੀ।
ਮੈਂ ਕਿਹਾ ਬੋਲੀਆਂ ਪਈਆਂ ਨੇ, ਨੱਚੋ ਤਾਂ ਸਹੀ ਤੁਸੀਂ ਮਾੜਾ ਮੋਟਾ।
ਫੋਟੋ ਕਰਾਉਣ ਨੂੰ ਕਹਿ ਰਹੇ ਨੇ।
ਚਲੋ ਫੋਟੋ ਕਰਾ ਲੈਣੇ। ਲੈ ਵੀ ਮੇਲਾ ਗੇਲਾ ਹੁਣ ਦੇਖ ਲਓ ਵਿਛੜ ਗਿਆ, ਸਾਰੇ ਜਾਣੇ ਆਪੋ ਆਪਣੀਆਂ ਗੱਡੀਆਂ ਚੱਕਣਗੇ। ਪਿੰਡ ਇੱਥੇ ਗੱਡੀਆਂ ਕਰਾ ਕੇ ਦਿੰਦੇ, ਕਦੇ ਬੱਸ ਕਰਾ ਕੇ ਦਿੰਦਾ ਬਰਾਤ ਵਾਲੀ। ਤੇ ਹੁਣ ਆਪੋ ਆਪਣੇ ਟਰਾਲੇ ਚੱਕਣੇ ਆ ਤੇ ਹਾਲ 'ਚ ਪਹੁੰਚਣਾ ਹੈਗਾ ਸਿੱਧਾ, ਜਿੱਥੇ ਪ੍ਰੋਗਰਾਮ ਰੱਖਿਆ ਹੋਇਆ। ਤੇ ਹਾਲ 'ਚ ਪ੍ਰੋਗਰਾਮ ਹੈ ਜੀ ਜਿਹੜਾ ਕਿੰਨੇ ਵਜੇ ਤੱਕ ਚੱਲਣਾ ਹੈਗਾ ਆਪਣਾ?
12 ਵਜੇ ਤੱਕ।
12 ਵਜੇ ਤੱਕ?
1 ਵੱਜ ਜਾਂਦੇ ਆ, ਹਾਂਜੀ।
ਅੱਛਾ, ਛੱਜ ਛੁੱਜ ਤੋੜਨਾ ਜਿਹੜਾ ਉੱਥੇ ਤੋੜਦੇ ਆ?
ਉੱਥੇ ਤੋੜਨਾ ਹੈ।
ਉਹ ਵਾਹ, ਲੈ ਬਈ ਹੁਣ ਇਹ ਤਾਂ ਇੱਥੇ ਤਾਂ ਇਕੱਲਾ ਪਿੰਡ ਵਾਲਿਆਂ ਨੂੰ ਦਿਖਾਉਣਾ ਸੀਗਾ ਮਾੜਾ ਜਿਹਾ ਵੀ ਸਾਡੇ ਵਿਆਹ ਹੈਗਾ, ਤੇ ਵੈਸੇ ਸਾਰਾ ਪ੍ਰੋਗਰਾਮ ਜਿਹੜਾ ਉਹ ਹਾਲ 'ਚ ਹੀ ਹੋਣਾ ਹੈਗਾ। ਗੁਆਂਢੀਆਂ ਨੂੰ ਇਹ ਸੱਦਦੇ ਨਹੀਂ ਯਾਰ ਵਿਆਹਾਂ 'ਚ।
ਨਹੀਂ, ਸੱਦਦੇ ਆ।
ਸੱਦਦੇ ਹੋ?
ਲੋੜ ਨੂੰ।
ਆਪਣੇ ਤਾਂ ਖੜੇ ਸੀ ਗੁਆਂਢੀ।
ਲੋੜ ਨੂੰ।
ਲੋੜ ਨੂੰ। ਲੋੜ ਨੂੰ ਕਿਵੇਂ?
ਇੱਥੇ ਗੁਆਂਢੀ ਕੰਪਲੇਂਟ ਕਰ ਦਿੰਦੇ ਨੇ ਵੀ ਰਾਤ ਦੇ 12-1 ਵਜੇ ਤੱਕ ਸੌਂਦੇ ਨਹੀਂ, ਪੁਲਿਸ ਆ ਜਾਂਦੀ ਆ, ਬੰਦ ਕਰ ਜਾਂਦੇ ਆ।
ਵੀ
ਸੋ ਫਿਰ ਸਾਰੇ ਮਾਨ ਸਤਿਕਾਰ ਨਾਲ ਸੱਦਣਾ ਪੈਂਦਾ, ਰਿਸ਼ਤੇਦਾਰਾਂ ਤੋਂ ਪਹਿਲ ਗੁਆਂਢੀਆਂ ਨੂੰ ਦੇਣੀ ਪੈਂਦੀ।
ਤਾਂ ਸੱਦ ਲੈਂਦੇ। ਨਹੀਂ ਨਹੀਂ, ਉਹ ਕੋਈ ਨਹੀਂ ਸੱਦਦੇ। ਕਨੇਡਾ ਇਹ ਕਨੇਡਾ, ਲੋੜ ਕਾਢ ਦੀ ਮਾਂ। ਉਹ ਵੈਸੇ ਚਲੋ ਮਜ਼ਾਕ ਕਰਦਾ, ਤੇ ਇੱਥੇ ਨਾ ਕਲਚਰ ਘੱਟ ਹੈ। ਕਈ ਕਹਿਣਗੇ ਵੀ ਸਾਦੇ ਆਏ ਕਰਦੇ ਆ, ਪਰ ਮੋਸਟਲੀ ਨਹੀਂ, ਮੈਜੋਰਟੀ 'ਚ ਜੇ ਤੁਸੀਂ ਸੋਚੋਗੇ ਨਾ, ਤੇ ਕਿਉਂਕਿ ਕੋਈ ਇੱਥੇ ਭਾਵੇਂ ਸਾਰੇ ਆਏ ਪੰਜਾਬ ਤੋਂ ਹੀ ਆ, ਪਰ ਇੱਥੇ ਕੋਈ ਕਿਸੇ ਨੂੰ ਨਹੀਂ ਜਾਣਦਾ ਹੁੰਦਾ ਵੀ ਦੂਰੋਂ ਸੱਦ ਲੂ। ਅਗਲਾ ਕਹੂਗਾ ਇੱਥੇ ਨਾ ਹੀ ਕੋਈ ਪਿੰਡ ਪੱਧਰ ਵਾਲਾ ਮਤਲਬ ਉਵੇਂ ਪਿਆਰ ਹੁੰਦਾ ਵੀ ਆਪਾਂ ਪਿੰਡਾਂ ਦੇ ਉਵੇਂ, ਹਨਾ।
ਕਈ ਵਾਰ ਤਾਂ ਪਤਾ ਨਹੀਂ
ਇੱਥੇ ਅਗਲਾ, ਹਾਂ, ਐ ਨਹੀਂ ਪਤਾ ਘਰ ਵੇਚ ਕੇ ਕਦੋਂ ਕੌਣ ਕਿੱਥੇ ਰਹਿਣ ਲੱਗ ਜੇ। ਮਤਲਬ ਇੱਥੇ ਕੋਈ ਬਹੁਤਾ ਬੌਦਰ ਨਹੀਂ ਕਰਦਾ। ਇੱਥੇ ਮੇਨ ਮੇਨ ਜਿਹੜੇ ਆਉਂਦੇ ਬੰਦੇ, ਰਿਸ਼ਤੇਦਾਰ ਹੀ ਮੇਨ ਹੁੰਦੇ ਆ, ਉਹਨਾਂ ਨੂੰ ਸੱਦਿਆ ਜਾਂਦਾ ਹੈਗਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਬੈਂਕਟ ਹਾਲ ਦੇ ਵਿੱਚ। ਇਹ ਹੈਗਾ Crown palace.
ਕਰਾਊਨ ਪੈਲੇਸ।
ਇੱਥੇ ਵੀ ਪੈਲੇਸ ਬਣੇ ਹੋਏ ਆ, ਦੇਖ ਲਓ, ਮਤਲਬ ਵਿਆਹ ਕਰਨ ਨੂੰ ਆਪਣੇ ਸਪੈਸ਼ਲੀ ਜਿਵੇਂ ਜਿਵੇਂ ਚੀਜ਼ਾਂ ਆਈਆਂ, ਆਪਣੇ ਬੰਦਿਆਂ ਨੇ ਇੱਥੇ ਵੀ ਕਾਰੋਬਾਰ ਚਲਾ ਲਏ। ਤੇ ਕਰਾਊਨ ਪੈਲੇਸ ਹੈ ਸਾਰਾ, ਤੇ ਇਹਦੇ 'ਚ ਇਹ ਫੰਕਸ਼ਨ ਹੋਣ ਜਾ ਰਹੇ ਆ।
ਸ਼ਾਮ ਦੇ 7 ਕੁ ਵਜੇ ਅਸੀਂ ਪਹੁੰਚੇ ਆ, ਬਸ ਉਹੀ 4-5 ਘੰਟੇ ਪ੍ਰੋਗਰਾਮ ਚੱਲਣਾ ਹੈ। ਤੇ ਜਿਹੜਾ ਇੰਡੀਆ 'ਚ ਵੀ ਵੱਖ-ਵੱਖ ਪ੍ਰੋਗਰਾਮ ਚਲਾਏ ਆ ਨਾ, ਵੀ ਹੁਣ ਆਪਣੇ ਪੰਜਾਬ 'ਚ ਵੀ ਹਫਤਾ ਵਿਆਹ ਚੱਲਣ ਲੱਗੇ, ਇਹਨਾਂ ਦੀ ਕਾਢ ਹੀ ਹੈ ਬਾਹਰਲਿਆਂ ਦੀ। ਇੱਥੇ ਇਹ ਮਤਲਬ ਅੱਜ ਤੋਂ ਸ਼ੁਰੂ ਹੋ ਗਿਆ, ਦੇਖ ਲਓ ਵਿਆਹ ਅੱਜ ਜਾਗੋ ਲੰਘ ਗਈ, ਅੱਜ ਤੋਂ ਬਾਅਦ ਚ ਮਾਈਆਂ, ਫਿਰ ਬਟਨਾ, ਫਿਰ ਮਹਿੰਦੀ, ਜਾਗੋ ਕੱਲ੍ਹ ਨੂੰ ਮਹਿੰਦੀ, ਫਿਰ ਬਟਨਾ ਮਾਈਆਂ, ਫਿਰ ਵਿਆਹ,
ਨਹੀਂ ਨਹੀਂ, ਅੱਜ ਜਾਗੋ, ਕੱਲ ਨੂੰ ਮਹਿੰਦੀ, ਪਰਸੋਂ ਨੂੰ ਬਟਨਾ ਮਾਈਆਂ, ਫਿਰ ਵਿਆਹ, ਫਿਰ ਰਿਸੈਪਸ਼ਨ, ਤੇ ਬਟਨਾ ਅੱਜ ਵੀ ਲੱਗੂਗਾ ਹਾਲ 'ਚ।
ਫਿਰ ਦੇਖ ਲਓ ਲੈ 5 ਦਿਨਾਂ ਦੇ ਫੰਕਸ਼ਨ ਲਗਾਤਾਰ, 5 ਦਿਨ ਤਾਂ ਲਗਾਤਾਰ ਹੀ ਚੱਲਣਾ ਵਿਆਹ। ਪਰ ਜਿਹੜਾ ਸਭ ਤੋਂ ਮੇਨ ਹੁੰਦਾ ਉਹ ਇਹਨਾਂ ਦਾ ਆਨੰਦ ਕਾਰਜ, ਮਤਲਬ ਉਹ ਵੀ ਇੱਕ ਦਿਨ ਰੱਖੇ ਜਾਂਦੇ ਆ, ਉਹ ਤੋਂ ਬਾਅਦ ਰਿਸੈਪਸ਼ਨ ਅਲੱਗ ਰੱਖੀ ਜਾਂਦੀ ਹੈ।
ਉਹ ਆਨੰਦ ਕਾਰਜ।
ਜਿੰਨੇ ਕੁ ਇਹ ਦਿਖਾਵਾਂਗੇ ਨਹੀਂ, ਅਸੀਂ ਖੁਦ ਇੰਜੋਏ ਕਰਾਂਗੇ। ਜਿਵੇਂ ਅੱਜ ਦਾ ਮੈਨੂੰ ਡਿਫਰੈਂਟ ਜਿਹਾ ਲੱਗਿਆ ਵੀ ਜਾਗੋ ਇਹ ਜੀ ਕਿਸੇ ਨੇ ਦੇਖੀ ਨਹੀਂ ਹੋਣੀ ਹੈ ਨਾ, ਤਾਂ ਕਰਕੇ ਐ ਵੀ ਇਹ ਜ਼ਰੂਰੀ ਹੈ ਦਿਖਾਉਣਾ। ਲਓ ਜੀ ਪਹੁੰਚ ਗਏ ਆਪਾਂ ਅੰਦਰਲੇ ਪਾਸੇ, ਬਿਲਕੁਲ ਪੂਰਾ ਵੱਟ ਕੱਢੇ ਹੋਏ ਆ ਜੀ ਇੱਥੇ ਵੀ। ਵਾਓ ਕੀ ਬਾਤ ਹੈ। ਕੀ ਹਾਲ ਹੈ ਬਾਈ ਜੀ? ਇੱਥੇ ਹੁਣ ਜੀ ਪ੍ਰੋਗਰਾਮ ਮਗਨ ਹੈਗਾ ਹੌਲੀ ਹੌਲੀ। ਇਹ ਲਓ ਵੀ ਪਹਿਲਾਂ ਇਹ ਕੰਮ ਸ਼ੁਰੂ ਕਰੀਏ, ਪੇਟ ਪੂਜਾ, ਬਾਕੀ ਕੰਮ ਨੱਚਣ ਟੱਪਣ ਵਾਲਾ ਹੁਣ ਬਾਅਦ ਹੋਊਗਾ। ਤੇ ਲੱਗਿਆ ਜੀ ਪਨੀਰ ਟਿੱਕਾ, ਇਹ ਵੀ ਪੰਜਾਬੀ 'ਚ ਲਿਖਦੇ ਆ, ਦੇਖੋ ਸਪੀਨਚ ਨਾਨ ਵੈਜ ਮਨਚੂਰੀਅਨ। ਪੰਜਾਬ ਹੈ ਜਮਾ ਪੰਜਾਬ।
ਅਸੀਂ ਅੱਜ ਆ ਕਲਰ ਤਾਂ ਗੋਲ ਗੱਪਿਆਂ ਤੇ ਚੱਲੇ ਆ।
ਗੋਲ ਗੱਪੇ ਵੀ ਲੱਗੇ ਹੋਏ?
ਆ ਗੋਲਗੱਪੇ ਰੈਡੀ ਆ।
ਅੱਛਾ ਰੇੜੀ ਗੋਲ ਗੱਪੇ ਲੱਗਿਆ, ਉਹ ਦੇਖੋ। ਜਿਹੜੀ ਚੀਜ਼ ਕਹਿੰਦੇ ਜਿਹਨੂੰ ਮਸਾਂ ਮਿਲਦੀ ਹੈ ਤਾਂ ਕਰਕੇ ਹੁੰਦਾ, ਬਾਹਰਲਿਆਂ ਨੂੰ ਮਸਾਂ ਮਿਲਦੇ ਆ ਗੋਲ ਗੱਪੇ। ਇਹ ਲਓ ਸਾਰਾ ਖਾਣ ਪੀਣ ਦਾ ਕੰਮ ਆ, ਸਮਾਨ ਆ ਇਹ। ਕਿੱਦਾਂ ਜੀ ਭਾਜੀ, ਸਹੀ ਆ? ਹੋਰ ਠੀਕ ਠਾਕ? ਚਲੋ ਵਧੀਆ ਵਧੀਆ, ਚੜ੍ਹਦੀ ਕਲਾ। ਤੁਸੀਂ ਨੀ ਗੋਲ ਗੱਪਿਆਂ ਵਾਲੀ ਲਾਈਨ 'ਚ ਗਏ?
ਕੋਈ ਗੁੱਸਾ ਨਹੀਂ, ਮੇਰੇ ਵੀਰੇ ਨੇ ਮੇਰੀ ਵੀਡੀਓ ਬਣਾ ਲਈ।
ਹਾਂ ਬਸ ਆਹੀ ਗੁੱਸਾ ਸੀ ਹੈ।
ਹਾਂ, ਕਿਉਂਕਿ ਉੱਥੇ ਵੀਰੇ ਧੁੱਪ ਪੈਣੀ ਸੀ, ਵੀਰੇ ਦਾ ਕੋਈ ਕਸੂਰ ਨਹੀਂ ਸੀਗਾ ਉੱਥੇ।
ਠੀਕ ਆ। ਹਾਂ ਨਾ ਮੇਰੀ ਭੈਣ ਨੇ ਕੰਮ ਦੀ ਗੱਲ ਕੀਤੀ ਨਾ, ਆਪਾਂ ਗੋਲ ਗੱਪਿਆਂ ਤੇ ਨਹੀਂ ਮਰੇ ਹਨਾ। ਹਾਂ ਮੈਨੂੰ ਵੀ ਐ ਸੀ ਵੀ ਮੈਂ ਗੋਲ ਗੱਪਿਆਂ ਤੇ ਨਹੀਂ ਜਾਣਾ।
You know ਗੋਲਗੱਪੇ ਕੂਲ ਬੰਦੇ ਖਾਂਦੇ ਆ।
ਰਾਜੇ ਰਾਜੇ ਖਾਂਦੇ ਆ, ਬਿੱਲੀਆਂ ਬਿੱਲੀਆਂ ਝਾਕਦੀਆਂ ਉਧਰ, ਰਾਜੇ ਰਾਜੇ ਖਾਂਦੇ ਆ।
ਅੱਜ ਸਜਿਆ ਏ ਸਾਰਾ ਸ਼ਹਿਰ, ਖੁਸ਼ੀਆਂ ਦਾ ਚੜ੍ਹਿਆ ਅੱਜ ਵੇਲਾ ਵੇ।
ਇਹ ਬਟਨਾਂ ਲੱਗਣ ਦੀ ਤਿਆਰੀ ਆ।
ਆਪਾਂ ਪਿੰਡ ਦੇ ਵਿੱਚ ਨਾ ਪੂਰਾ ਰੌਲਾ ਪਾ ਕੇ ਦੱਸਦੇ ਹੁੰਦੇ ਆ ਵੀ ਜਾਗੋ ਆ ਗਈ। ਹੁਣ ਤੁਹਾਡੀ ਤਾੜੀ ਤੇ ਤੁਹਾਡਾ ਨੱਚਣਾ ਤੇ ਤੁਹਾਡਾ ਸਾਥ ਚਾਹੀਦਾ ਸਾਰਿਆਂ ਦਾ। ਸੋ ਕੀ ਕਹਿਣਾ? ਉਹ ਲੰਬੜਾ ਜੋਰੋਂ ਜਗਾ ਲੈ ਵੇ ਜਾਗੋ ਆਈ ਆ।
ਵਿਆਹ ਅੱਜ ਨਹੀਂ, ਯਾਨੀ ਕਿ ਅੱਜ ਆਪਣਾ ਜਾਗੋ ਆ ਤੇ ਵਿਆਹ, ਤੇ ਬਹੁਤ ਖੁਸ਼ੀ ਦੀ ਗੱਲ ਆ। ਸਾਡਾ ਬਾਈ ਸੁੱਖ ਬਰਾੜ, ਸੁੱਖ, ਆ ਜਾ ਬਾਈ। ਅਵਨੀਤ ਬਾਈ, ਖੁੱਡੀਆਂ ਸਾਹਿਬ, ਆ ਜਾਓ ਬਾਈ ਤੁਸੀਂ ਵੀ। ਕੁਲਦੀਪ ਜਵੰਦਾ ਬਾਈ, ਕੈਬਨਿਟ ਮੰਤਰੀ ਸਾਹਿਬ ਦੇ ਬੇਟਾ ਜੀ, ਬਾਈ ਨੂੰ ਮਿਲ ਕੇ ਬਹੁਤ ਚੰਗਾ ਲੱਗਾ। ਰਾਜੇ ਬਾਈ ਆਏ ਤੁਸੀਂ ਵੀ। ਚਲੋ ਮੈਂ ਹੁਣ ਗਾਣੇ ਗਾ ਦਵਾਂ ਦੋ ਚਾਰ। ਹੁਣ ਭੈਣੇ ਨੱਚਣਾ ਸਾਰਿਆਂ ਨੇ ਤੁਸੀਂ। ਤੁਸੀਂ ਸਾਰਿਆਂ ਤੋਂ ਵੱਧ ਨੱਚਣਾ, ਕਿਉਂਕਿ ਤੁਹਾਨੂੰ ਸਭ ਤੋਂ ਵੱਧ ਪਿਆਰ। ਆਓ ਜੀ। ਤੂੰ ਜਿੱਤ ਗਈ ਗਿੱਧਾ, ਹਾਰ ਗਿਆ ਨੀ ਤੇਰਾ ਨਖਰਾ, ਨਖਰਾ ਕਹਿਰ ਗੁਜ਼ਾਰ ਗਿਆ ਨੀ। ਗੁੱਤ ਖੁੱਲ੍ਹ ਕੇ, ਗੁੱਤ ਖੁੱਲ੍ਹ ਕੇ ਗਲ ਵਿੱਚ ਪੈ ਗਏ ਤੇਰੇ ਵਾਲ ਕੁੜੇ। ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਹਾਏ ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਹੋਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ।
ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ।
ਨਹੀਂ ਨਹੀਂ ਬਾਈ, ਮੈਂ ਹੁਣ ਬਾਈ ਆਪਣਾ ਕੁਲਦੀਪ ਬਾਈ ਨੂੰ ਪੇਸ਼ ਕਰਨ ਲੱਗਾ। ਨਹੀਂ ਨਹੀਂ ਬਾਈ, ਥੋੜ੍ਹਾ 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 ਵੱਡੇ ਬਾਈ ਕੋਈ ਹੈ ਨਾ, ਕਲਾਕਾਰ ਵੱਡੇ ਰੱਖੇ ਸੀ।
ਫੈਸ਼ਨਾਂ ਪੱਟੀ ਦੇ ਭੁੰਜੇ ਲੱਗਦੇ ਨਾ ਪੈਰ, ਗੁੱਤ ਮਨਵਾ ਕੇ ਚੁੰਨੀ ਕਰਤੀ ਰਿਟਾਇਰ। ਰੱਬ ਦੀ ਸਹੁੰ ਘਰ ਦਾ ਮਾਹੌਲ ਕਰ ਦਿੱਤਾ ਏ ਜ਼ਿਆਦਾ ਨਮਕੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ।
ਲੈ ਜਾਲੀ ਬੱਲੀਏ, ਆਓ ਸਾਨੂੰ ਕਾਹਦੀ ਕਾਹਲੀ ਬੱਲੀਏ, ਨੀ ਕੋਲ ਟਰਾਲੇ 40 ਬੱਲੀਏ, ਤੇ ਖਾੜੇ ਲੱਗਦੇ ਮਾਨਾਂ ਦੇ। ਖੜਕ ਦੇਖ ਲਾ ਜੱਟੀਏ ਨੀ ਅਸੀਂ, ਖੜਕ ਦੇਖ ਲਾ ਜੱਟੀਏ ਨੀ ਅਸੀਂ ਪੁੱਤ ਕਿਸਾਨਾਂ ਦੇ। ਖੜਕ ਦੇਖ ਲਾ ਜੱਟੀਏ ਨੀ ਅਸੀਂ ਪੁੱਤ ਕਿਸਾਨਾਂ ਦੇ। ਖੜਕ ਦੇਖ ਲਾ ਜੱਟੀਏ ਨੀ ਅਸੀਂ ਪੁੱਤ ਕਿਸਾਨਾਂ ਦੇ।